ਨਸ਼ਾ ਛਡਾਊ ਕੇਂਦਰ ਚਲਾਉਣ ਨੂੰ ਲੈ ਕੇ ਵੱਡਾ ਵਿਵਾਦ ਹੋ ਗਿਆ ਹੈ। ਦਰਅਸਲ ਤਸਵੀਰਾਂ ਗੜ੍ਹਸ਼ੰਕਰ ਦੇ ਪਿੰਡ ਮੋਰਾਂਵਾਲੀ ਦੀਆਂ ਨੇ, ਜਿੱਥੇ ਦੋ ਧਿਰਾਂ ਦੇ ਵਿੱਚ ਆਪਸੀ ਲੜਾਈ ਹੋਈ ਹੈ ਤੇ ਤਿੰਨ ਵਿਅਕਤੀਆਂ ਦੀ ਜਾਨ ਜਾਣ ਦਾ ਇਹ ਮਾਮਲਾ ਸਾਹਮਣੇ ਹੈ। ਜਾਣਕਾਰੀ ਦੇ ਮੁਤਾਬਕ ਮਨਪ੍ਰੀਤ ਸਿੰਘ ਤੇ ਗੁਰਪ੍ਰੀਤ ਸਿੰਘ ਨਸ਼ਾ ਛਡਾਊ ਕੇਂਦਰ ਚਲਾਉਂਦੇ ਸਨ ਤੇ ਪਹਿਲਾਂ ਵੀ ਉਹਨਾਂ ਵਿੱਚ ਤਕਰਾਰ ਹੋ ਚੁੱਕਿਆ ਹੈ। ਇੱਕ ਵਾਰ ਫਿਰ ਤੋਂ ਆਪਸ ਦੇ ਵਿੱਚ ਲੜਾਈ ਹੋਈ ਹੈ, ਜਿਸ ਦੇ ਵਿੱਚ ਕਿ ਦੋਵੇਂ ਧਿਰਾਂ ਇੱਕ ਦੂਜੇ ਦੇ ਆਹਮੋ ਸਾਹਮਣੇ ਹੋ ਗਈਆਂ ਨੇ, ਜਿਸ ਦੇ ਵਿੱਚ ਮਨਪ੍ਰੀਤ ਸਿੰਘ ਤੇ ਦੋ ਹੋਰ ਵਿਅਕਤੀ ਸੁਖਤਿਆਰ ਸਿੰਘ ਤੇ ਸ਼ਰਨਦੀਪ ਸਿੰਘ ਦੀ ਮੌਤ ਹੋ ਚੁੱਕੀ ਹੈ। ਤਿੰਨ ਵਿਅਕਤੀਆਂ ਦੀ ਜਾਨ ਗਈ ਹੈ। ਇਸ ਤੋਂ ਇਲਾਵਾ ਗੁਰਪ੍ਰੀਤ ਸਿੰਘ ਕਾਫੀ ਜ਼ਖਮੀ ਹੈ। ਤਾਂ ਪਿੰਡ ਦੇ ਵਿੱਚ ਨਸ਼ਾ ਛਡਾਊ ਕੇਂਦਰ ਜਿਹੜਾ ਇਸ ਦੇ ਵੱਲੋਂ ਚਲਾਇਆ ਜਾਂਦਾ ਸੀ ਤੇ ਨਸ਼ਾ ਛਡਾਊ ਕੇਂਦਰ ਚਲਾਉਣ ਨੂੰ ਲੈ ਕੇ ਇਹ ਦੋ ਧਿਰਾਂ ਜਿਹੜੀਆਂ ਆਹਮੋ ਸਾਹਮਣੇ ਹੁੰਦੀਆਂ ਨੇ, ਜਿਸ ਦੇ ਚੱਲਦਿਆਂ ਇੱਕ ਦੂਜੇ ਤੇ ਵਾਰ ਵੀ ਕੀਤੇ ਗਏ ਨੇ ਤਾਂ ਤਿੰਨ ਵਿਅਕਤੀਆਂ ਦੀ ਜਾਨ ਚਲੀ ਗਈ ਹੈ, ਜਦਕਿ ਇੱਕ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ।
ਸਾਨੂੰ ਕਰੀਬਨ 2 ਘੰਟੇ ਪਹਿਲਾਂ ਇਨਫੋਰਮੇਸ਼ਨ ਆਈ ਸੀ ਕਿ ਪਿੰਡ ਮੋਰਾਂਵਾਲੀ ਦੇ ਵਿੱਚ ਦੋ ਗਰੁੱਪਸ ਦੀ ਆਪਸ 'ਚ ਲੜਾਈ ਹੋਈ ਹੈ। ਦੋਵੇਂ ਹੀ ਗਰੁੱਪਸ ਜਿਹੜੇ ਪਿੰਡ ਦੇ ਹੀ ਵਸਨੀਕ ਨੇ ਤੇ ਉਹਨਾਂ ਵਿੱਚੋਂ ਜਿਹੜਾ ਹੈਗਾ ਕਿ ਦੋ ਬੰਦੇ ਜਿਹੜੇ ਹੈਗੇ ਆ ਫੱਟੜ ਹੋਏ ਆ ਤੇ ਤਿੰਨ ਬੰਦਿਆਂ ਦੀ ਜਿਹੜੀ ਹੈਗੀ ਹੈ ਉਹ ਗੰਭੀਰ ਰੂਪ 'ਚ ਜਿਹੜੇ ਹਸਪਤਾਲ ਦਾਖਲ ਕਰਾਏ ਗਏ ਸੀ। ਜੋ ਸਾਨੂੰ ਹੁਣ ਤੱਕ ਇਨਫੋਰਮੇਸ਼ਨ ਹੈ, ਉਹਨਾਂ ਵਿੱਚੋਂ ਤਿੰਨ ਦੀ ਜਿਹੜੀ ਹੈ ਡੈਥ ਹੋ ਚੁੱਕੀ ਹੈ, ਇੱਕ ਨੂੰ ਜਿਹੜਾ ਹੈਗਾ ਕਿ ਰੈਫਰ ਕਰ ਦਿੱਤਾ ਗਿਆ। ਤੇ ਇਸ ਤੋਂ ਅੱਗੇ ਜਿਹੜੀ ਸਾਡੀ ਤਫਤੀਸ਼ ਜਿਹੜੀ ਹੈ ਜਾਰੀ ਹੈ। ਜਿਸ ਤਰ੍ਹਾਂ ਵੀ ਸਾਨੂੰ ਹੋਰ ਇਨਪੁਟ ਤੇ ਹੋਰ ਜਿਹੜੀਆਂ ਚੀਜ਼ਾਂ ਕਲੀਅਰ ਹੋਣਗੀਆਂ, ਅਸੀਂ ਤੁਹਾਨੂੰ ਨਾਲ ਦੇ ਨਾਲ ਅਪਡੇਟ ਕਰ। ਇਹ ਸਾਰਾ ਕੁਝ ਅਸੀਂ ਵੈਰੀਫਾਈ ਕਰ ਰਹੇ ਹਾਂ, ਅਜੇ ਤੱਕ ਸਾਰਾ ਕੁਝ ਹੀਅਰਸੇ ਹੈ ਜੀ। ਸਾਡੀਆਂ ਟੀਮਾਂ ਮੌਕੇ ਤੇ ਨੇ, ਅਲੱਗ-ਅਲੱਗ ਟੀਮਾਂ ਐਸਐਸਪੀ ਸਾਹਿਬ ਦੀ ਨਿਗਰਾਨੀ ਹੇਠ ਬਣ ਚੁੱਕੀਆਂ ਤੇ ਅਸੀਂ ਸਾਰੇ ਆਪਣਾ ਆਪਣਾ ਕੰਮ ਕਰ ਰਹੇ ਹਾਂ। ਜੋ ਵੀ ਫਾਈਨਲ ਤੁਹਾਨੂੰ ਅਸੀਂ ਇੱਕ ਸਟੇਟਮੈਂਟ ਹੈਗੀ ਉਹ ਅਫੀਸ਼ੀਅਲ ਜਾਰੀ ਕਰ ਦਾਂਗੇ।
ਕਿੰਨਿਆਂ ਦੀ ਡੈਥ ਹੋਈ ਹੈ? ਪਤਾ ਲੱਗਾ ਜਾਂ ਕਿਹੜੇ?
ਤਿੰਨ ਤਿੰਨ ਬੰਦਿਆਂ ਦੀ ਡੈਥ ਹੁਣ ਤੱਕ ਜਿਹੜੀ ਕਨਫਰਮ ਹੋਈ ਹੈ ਤੇ ਬਾਕੀ ਜਿਹੜੇ ਨੇ ਉਹ ਫੱਟੜ ਨੇ।
ਲੜਾਈ ਦਾ ਕਾਰਨ ਸਰ ਕੀ ਹੈ?
ਉਹੀ ਦੱਸਾਂਗੇ, ਇਨਵੈਸਟੀਗੇਸ਼ਨ ਦਾ ਮਸਲਾ, ਤੁਹਾਨੂੰ ਜ਼ਰੂਰ ਦੱਸਾਂਗੇ ਅਸੀਂ ਅਫੀਸ਼ੀਅਲੀ।